ਉਹਨੇ ਲਿਖਿਆ ਕਿ ਮੈਂ ਸਕੂਲ ਵਿੱਚ ਪੜਦਾ ਸਾਂ ਮੈਂ ਜਦੋਂ ਹੋਸ਼ ਸੰਭਾਲੀ ਤੇ ਮੇਰੀ ਮਾਂ ਦੀ ਇੱਕ ਅੱਖ ਇੱਕ ਤੇ ਉਹਦਾ ਉਹਦਾ ਰੰਗ ਬਹੁਤਾ ਸੋਹਣਾ ਨਹੀਂ ਸੀ ਤੇ ਇੱਕ ਮੇਰੀ ਮਾਂ ਦੀ ਅੱਖ ਜਿਹੜੀ ਕੱਢੀ ਹੋਈ ਸੀ ਤਾਂ ਕਰਕੇ ਮੇਰੀ ਮਾਂ ਦਾ ਚਿਹਰਾ ਡਰਾਵਣਾ ਸੀ ਤੇ ਮੈਨੂੰ ਮਾਂ ਨੂੰ ਵੇਖ ਕੇ ਬੜੀ ਸ਼ਰਮ ਆਇਆ ਕਰੇ ਲੋਕਾਂ ਦੀਆਂ ਮਾਵਾਂ ਸਕੂਲ ਚ ਆਉਂਦੀਆਂ ਨੇ ਤੇ ਉਹ ਸਾਰੀਆਂ ਸੋਹਣੀਆਂ ਨੇ ਤੇ ਮੇਰੀ ਮਾਂ ਕਿਹਦਾ ਦੀ ਹੈ ਕਹਿੰਦਾ ਮੈਂ ਕਿ ਹਮੇਸ਼ਾ ਕਿਹਾ ਕਰ ਆਪਣੀ ਮਾਂ ਨੂੰ ਵੀ ਤੂੰ ਅੰਦਰ ਵੜ ਕੇ ਰਿਆ ਕਰ ਮੇਰੇ ਕਿਸੇ ਦੋਸਤ ਨੂੰ ਨਾ ਮਿਲਿਆ ਕਰ ਵੀ ਮੈਨੂੰ ਪਤਾ ਨਾ ਲੱਗੇ ਕਿਸ ਨੂੰ ਵੀ ਇਹ ਮੇਰੀ ਮਾਂ ਮੈਂ ਲਹੋਲ ਕੋ ਕੇ ਰੱਖਦਾ ਸਾਂ ਲੜਦਾ ਸਾਂ ਉਹਦੇ ਨਾਲ ਤੇਰੀ ਇੱਕ ਅੱਖੇ ਤੇ ਰੈੜੀ ਲੱਗਣੀ ਹੈ ਮੇਰੇ ਸਾਹਮਣੇ ਨਾ ਜਾਈਂ ਬਾਹਰ ਨਾ ਆਈਂ ਕਦੇ ਮੇਰੇ ਬੱਚਿਆਂ ਮੇਰੇ ਦੋਸਤਾਂ ਨੂੰ ਮੇਰੇ ਮਿੱਤਰਾਂ ਨੂੰ ਤੂੰ ਮਿਲੀ ਨਾ ਸਾਹਮਣੇ ਨਾ ਜਾਇਂ ਉਹ ਕਹਿੰਦੇ ਮਾਂ ਮੇਰੀ ਦਰਦੀ ਦਰਦੀ ਅੰਦਰ ਰਿਆ ਕਰੇ ਫਿਰ ਉਹਨਾਂ ਲਾਜ ਮੈਨੂੰ ਭੈੜਾ ਲੱਗੇ ਤੇ ਮੈਨੂੰ ਹੱਥ ਨਾ ਲੱਗਦਾ ਮੈਨੂੰ ਮੇਰੀ ਮਾਂ ਚੁੱਕੇ ਨਾ ਮੈਨੂੰ ਮੇਰੀ ਮਾਂ ਰੋਟੀ ਨਾ ਦੇਵੇ ਮੈਂ ਆਪੇ ਪਾ ਕੇ ਖਾ ਲਾਂਗਾ ਪਰ ਮਾਂ ਮੈਨੂੰ ਹੱਥ ਨਾ ਲੱਗਦਾ ਮੈਂ ਹਮੇਸ਼ਾ ਉਹ ਬੰਦਾ ਕਹਿੰਦਾ ਆਪਣੀ ਮਾਂ ਨਾਲ ਨਫ਼ਰਤ ਕਰਦੀ ਭੈੜਾ ਹੀ ਸਮਝਿਆ ਮੈਂ ਆਪਣੀ ਮਾਂ ਨੂੰ ਚੰਗਾ ਨਹੀਂ ਸਮਝਦਾ ਮਾਂ ਸਕੂਲ ਦੇ ਕਿਸੇ ਫੰਕਸ਼ਨ ਦੇ ਉੱਤੇ ਆ ਗਈ ਲੋਕਾਂ ਦੇ ਮਾਤਾ ਪਿਤਾ ਇਹ ਜੋ ਵੀ ਆ ਗਈ ਮੈਂ ਪਾਸ ਹੋਇਆ ਤੇ ਮੈਂ ਕਹਿੰਦਾ ਜਦੋਂ ਮੇਰੀ ਮਾਂ ਨੂੰ ਵੇਖਿਆ ਨਾ ਇੰਨਾ ਲੜਿਆ ਕਿ ਆਪਣੀ ਮਾਂ ਨੂੰ ਮੈਂ ਮਾਰਿਆ ਵੀ ਤੂੰ ਕਿਉਂ ਉਸ ਨੂੰ ਚੱਜ ਤੂੰ ਕਿਉਂ ਸਾਹਮਣੇ ਆ ਜਾਨੀਂ ਹੈ ਮੇਰੇ ਮੈਨੂੰ ਸ਼ਰਮ ਆਉਂਦੀ ਹੈ ਮੈਂ ਬੱਚੇ ਕੀ ਕਹਿਣਗੇ ਵੀ ਆਹ ਤੇਰੀ ਮਾਂ ਕਿੱਦਾਂ ਦਿੱਕੀ ਇੱਕ ਅੱਕ ਅੱਕ ਕਿੰਦਾ ਮੈਂ ਪੜਿਆ ਸਫਰ ਕੀਤਾ ਪੜਿਆ ਤੇ ਮਕਾਲਦ ਗਿਆ ਮੈਂ ਹੋਸਟਲ ਚ ਲਿਆ ਗਿਆ ਵੀ ਮੈਂ ਪਿੰਡੋਂ ਹੀ ਨਿਕਲ ਜਾ ਮੇਰੇ ਇਹ ਮੱਥੇ ਨਾ ਲੱਗੇ ਇਹ ਔਰਤ ਮੇਰੇ ਮੱਥੇ ਨਾ ਲੱਗੇ ਕਿ ਨਾ ਮੈਂ ਮਾਂ ਨਹੀਂ ਉਹਨੂੰ ਔਰਤ ਕਹਿੰਦਾ ਸੀ ਮਾਂ ਤਾਂ ਕੀ ਹੀ ਨਹੀਂ ਸੀ ਕਦੀ ਦਾ ਜਤਰਾ ਹੁਣ ਕਿਉਂਕਿ ਮੈਂ ਸਮਾਂ ਲੰਘਦਾ ਗਿਆ ਤੇ ਮੈਂ ਹੋਸਟਲ ਚ ਪੜਿਆ ਪੜਦੇ ਪੜਦੇ ਨੂੰ ਨੌਕਰੀ ਮਿਲ ਗਈ ਚਲੋ ਚੰਗੇ ਨੌਕਰੀ ਕਰਨ ਕਰਕੇ ਮੈਂ ਉਹ ਤੋਂ ਸਟੇਟ ਚ ਲਿਆ ਗਿਆ ਪੰਜਾਬ ਛੱਡ ਕੇ ਕਿਸੇ ਹੋਰ ਸਟੇਟ ਵਿੱਚ ਮੈਨੂੰ ਨੌਕਰੀ ਮਿਲ ਗਈ ਜਦੋਂ ਮੈਨੂੰ ਨੌਕਰੀ ਮਿਲੀ ਤੇ ਮੈਂ ਆਖਿਆ ਸ਼ੁਕਰ ਹੋਇਆ ਮੈਂ ਵਿਆਹ ਵੀ ਵਿਆਹ ਹੀ ਕਰਵਾਇਆ ਤੇ ਮੈਂ ਉੱਥੋਂ ਹੀ ਇੱਕੜੀ ਮਾਂ ਨੂੰ ਮਿਲਿਆ ਮਾੜਾ ਜਿਹਾ ਆਇਆ ਮੈਂ ਆਖਿਆ ਵੀ ਮੈਂ ਤੇ ਚੱਲਿਆ ਮੇਰੇ ਤੇ ਆਪਣਾ ਕਿਤੇ ਟਿਕਾਣਾ ਬਣਾ ਲੈ ਮੈਂ ਐਡਰੈਸ ਵੀ ਨਹੀਂ ਦਿੱਤਾ ਵੀ ਮੈਂ ਰਹਿਣਾ ਕਿੱਥੇ ਮੈਂ ਵੀ ਕਹਿਤਾ ਵੀ ਬੇਬੇ ਵਿਆਹ ਕਰਾ ਲਿਆ ਮੈਨੂੰ ਕਹਿੰਦੀ ਪੁੱਤਰਾ ਪਾਣੀ ਤੇ ਮੈਂ ਵਾਰੇ ਆਈ ਇਹ ਕੋਈ ਪੁੱਤ ਸੈਂ ਮੇਰਾ ਮੈਂ ਪਾਣੀ ਨਹੀਂ ਵਾਰੇ ਤੇਰੇ ਤੋਂ ਮੈਂ ਸਗਨ ਨਹੀਂ ਕੀਤੇ ਤੇਰੇ ਪਰ ਕਹਿੰਦੇ ਉਹ ਮੈਂ ਕਹਿੰਦਾ ਅੱਛਾ ਵੀ ਚਲ ਜੇ ਸਗਨਾਂ ਨੂੰ ਛੱਡ ਤੂੰ ਮੈਂ ਨੌਕਰੀ ਲੱਗ ਗਿਆ ਮੈਂ ਠੀਕ ਆ ਤੂੰ ਆਪਣੇ ਆਨੰਦ ਚ ਰਹਿ ਆ ਮਾੜੀ ਮੋਟੀ ਜ਼ਮੀਨ ਆ ਤੇਰਾ ਗੁਜ਼ਾਰਾ ਹੋ ਹੀ ਜਾਏਗਾ ਚੱਲ ਕੋਈ ਵੀ ਜਦੋਂ ਮੇਰੇ ਕੋਲ ਸਮਾਂ ਹੋਏਗਾ ਮੈਂ ਮਿਲਣਾ ਆਵਾਂਗਾ ਮੇਰੀ ਮਾਂ ਕਹਿੰਦੀ ਪੁੱਤਰਾ ਇਹ ਤੇ ਦੱਸ ਜਾ ਸਿਰਨਾਵਾਂ ਤੇ ਦੇ ਰਹਿਨਾ ਕਿੱਥੇ ਐ ਮੇਰੀਆਂ ਅੱਖਾਂ ਲੋਚਨ ਤੇ ਮੈਂ ਪੁੱਤ ਵੇਖ ਤੇ ਸਕਾਂ ਆਪਣਾ ਮਰਿਆ ਤੇ ਬੰਦਾ ਭੁੱਲ ਜਾਂਦਾ ਜਿਉਂਦਾ ਕਿਵੇਂ ਛੱਡਿਆ ਜਾਏ ਅੱਖਾਂ ਤੇ ਲੋਚਦੀਆਂ ਹੀ ਨੇ ਵੀ ਪੁੱਤਰ ਵੇਖਣਾ ਹੈ ਕਿੰਨਾ ਮੈਂ ਨਹੀਂ ਐਡਰੈਸ ਦਿਸਾਉ ਉਹਨੂੰ ਮੈਂ ਚਲਿਆ ਗਿਆ ਕਹਿੰਦਾ ਮੈਂ 5 ਸਾਲ ਨਾ ਵੜਿਆ ਮੁੜ ਕੇ ਪਿੰਡ 'ਚ ਮੇਰੇ ਬੱਚੇ ਹੋ ਗਏ ਧੀ ਹੋਈ ਮੇਰਾ ਪੁੱਤ ਹੋਇਆ ਆਪਣੀ ਹੱਡ ਵੀ ਧੀ ਲਿਖਦਾ ਕਹਿੰਦਾ ਪਤਾ ਨਹੀਂ ਕਿੰਨੇ ਮੇਰਾ ਐਡਰੈਸ ਮੇਰੀ ਮਾਂ ਨੂੰ ਦੇ ਦਿੱਤਾ ਨੌਕਰੀ ਕਰਨ ਵਾਲਾ ਇੱਕ ਬੰਦਾ ਜਾਣਦਾ ਸੀ ਉਹਨੇ ਅੱਗੇ ਤੋਕੇ ਕਹਿਤਾ ਵੀ ਤੇਰਾ ਮੁੰਡਾ ਫਲਾਣੇ ਸ਼ਹਿਰ ਚ ਰਹਿੰਦਾ ਹੈ ਆ ਉਹਦਾ ਕੋਠੀ ਨੰਬਰ ਹੈ ਕੰਮ ਕਰਦਾ ਹੈ ਕਹਿੰਦਾ 10 ਸਾਲ ਹੋ ਗਏ ਸੀ ਮੇਰੀ ਮਾਂ ਨੂੰ ਮੈਨੂੰ ਵੇਖਿਆ ਨਹੀਂ ਸੀ ਉਹਨੇ ਤੇ ਉਹਦੇ ਅੰਦਰ ਆ ਲਾਲਸਾ ਜਾਗੀ ਵੀ ਮੈਂ ਇੱਕ ਵਾਰੀ ਆਪਣੇ ਪੁੱਤ ਦਾ ਮੂੰਹ ਵੇਖ ਲਾਂ 10 ਸਾਲਾਂ ਬਾਅਦ ਕਹਿੰਦੇ ਕੱਲੀ ਰੋਟੀ ਪਕਾਉਂਦੀ ਸੀ ਖਾਂਦੀ ਸੀ ਉਹ ਕੱਲੀ ਮੇਰੀ ਮਾਂ ਮੈਨੂੰ ਮਿਲਣ ਆਈ ਜਦੋਂ ਮੈਂ ਉਹਨਾਂ ਨੂੰ ਮਿਲਣ ਵਾਸਤੇ ਆਈ ਤੇ ਕਹਿੰਦਾ ਉਹਨੇ ਪਤਾ ਨਹੀਂ ਲੱਭਦੀ ਲੱਭਦੀ ਵਿਚਾਰੀ ਖੱਜਲ ਖਵਾਰ ਹੋ ਕੇ ਪੜੀ ਜਦੋਂ ਕਹਿੰਦਾ ਦਰਵਾਜ਼ਾ ਉਹਨੇ ਘੰਟੀ ਖੜਕਾਈ ਤੇ ਖੋਲੀ ਮੇਰੇ ਮੁੰਡੇ ਨੇ ਤੇ ਮੇਰਾ ਮੁੰਡਾ ਝੀਕਾ ਮਾਰਨ ਲੱਗ ਪਿਆ ਵੇਕ ਉਹਦਾ ਚਿਹਰਾ ਇਕਾਂ ਦਾ ਸੀ ਉਹਦੇ ਅੱਖੇ ਖੋਣ ਕਰਕੇ ਡਰ ਗਿਆ ਚਲੋ ਮੇਰਾ ਬੱਚਾ ਡਰਿਆ ਮੈਂ ਇੱਕਦਮ ਬਾਹਰ ਨਿਕਲਿਆ ਮੈਂ ਵੇਖਿਆ ਤੇ ਮੇਰੀ ਮਾਂ ਮੈਂ ਗੱਲ ਪੈ ਗਿਆ ਮੈਂ ਕਿਹਾ ਤੂੰ ਹੁਣ ਵੀ ਮੇਰਾ ਖੇੜਾ ਨਹੀਂ ਛੱਡਦੀ ਇੱਥੇ ਤੂੰ ਕਿਵੇਂ ਆ ਗਈ ਤੈਨੂੰ ਇਹ ਐਡਰੈਸ ਕਿਹਨੇ ਦਿੱਤਾ ਮੇਰੇ ਬੱਚੇ ਡਰਾਅ ਤੇ ਤੂੰ ਮੇਰਾ ਪਰਿਵਾਰ ਡਰ ਗਿਆ ਤੈਨੂੰ ਵੇਖ ਕੇ ਨਿਕਲ ਮੇਰੇ ਘਰ ਚੋਂ ਕਹਿੰਦਾ ਮੈਂ ਉਹਨੂੰ ਚਾਹ ਨਹੀਂ ਪੁੱਛੀ ਪਾਣੀ ਨਹੀਂ ਪੁੱਛਿਆ ਬਾਹਰ ਘੜ ਤਾ ਤੇ ਮੈਨੂੰ ਜਾਂਦੀ ਕਹਿੰਦੀ ਪੁੱਤਰਾ ਮੈਂ ਚੱਲੀਆਂ ਤੂੰ ੱੱਕੇ ਨਾ ਮਾਰ ਮੈਂ ਚੱਲੀਆਂ ਛੱਡ ਚੱਲੀਆਂ ਮੈਂ ਘਰ ਤੇਰਾ ਪਰ ਮੈਂ ਮੂੰਹ ਵੇਖਣਾ ਸੀ ਮੈਂ ਬਸ ਮੈਂ ਤੈਨੂੰ ਵੇਖ ਲਿਆ ਮੈਂ ਛੱਡਿਆ ਮੈਂ ਤੇਰਾ ਫਿਰ ਉਹ ਚਿਹਰਾ ਵੇਖਣਾ ਸੀ ਵੀ ਹੁਣ ਤੂੰ ਕਿ ਹੋ ਮੈਂ ਤੇਰੇ ਘਰ ਰਹਿਣ ਨਹੀਂ ਆਈ ਮੈਂ ਤੇਰੀ ਘਰ ਵਾਲੀ ਦੇ ਸਾਹਮਣੇ ਵੀ ਨਹੀਂ ਜਾਂਦੀ ਤੇ ਨਾਲੇ ਹੱਥ ਜੋੜ ਕੇ ਮੇਰੀ ਮਾਂ ਮੈਨੂੰ ਕਹਿੰਦੀ ਐ ਮੈਂ ਚੁੰਨੀ ਤੇਰੇ ਪੈਰਾਂ ਤੇ ਰੱਖ ਦੇਨੀ ਐ ਮੇਰੇ ਤੋਂ ਗਲਤੀ ਹੋ ਗਈ ਮੈਂ ਤੇਰੇ ਬੱਚੇ ਡਰਾ ਦਿੱਤੇ ਮੈਂ ਨਹੀਂ ਮਲਾਏ ਵੀ ਤੇਰੇ ਪੁੱਤਰੇ ਨੇ ਮਿਲਣਾ ਆ ਤੇਰੀ ਪੁੱਤਰੀ ਐ ਕਹਿੰਦਾ ਗੁੱਸਾ ਹੀ ਚੜ ਗਿਆ ਮੈਨੂੰ ਵੀ ਕਿਉਂ ਆ ਗਈ ਇੱਥੇ ਉਹ ਕਹਿੰਦਾ ਮੇਰੀ ਮਾਂ ਨੂੰ ਮੈਂ ਧੱਕੇ ਮਾਰ ਕੇ ਕੱਢਿਆ ਤੇ ਉਹ ਗਈ ਗੇਟ ਬੰਦ ਹੋ ਗਿਆ ਮੈਂ ਕਹਿੰਦਾ ਬੜਾ ਮੈਨੂੰ ਕਿਉਂ ਆਈ ਇਹ ਦਸਾਂ ਸਾਲਾਂ ਬਾਅਦ ਫਿਰ ਮੇਰੇ ਮੱਥੇ ਲੱਗ ਤਿੰਨਾਂ ਫਿਰ 5 ਸਾਲ ਲੰਘ ਗਏ ਸਾਡੇ ਸਕੂਲ ਵਿੱਚ ਇੱਕ ਫੰਕਸ਼ਨ ਸੀ ਜਿੱਥੇ ਮੈਂ ਪੜਿਆ ਸੀ ਪ੍ਰਾਇਮਰੀ ਤੇ ਮੈਨੂੰ ਵੀ ਚਿੱਠੀ ਆਈ ਜਦੋਂ ਸਾਰੇ ਬੱਚਿਆਂ ਨੂੰ ਉਹਨਾਂ ਨੇ ਜਿਹੜੇ ਪੁਰਾਣੇ ਵਿਦਿਆਰਥੀ ਸਟੂਡੈਂਟਸ ਪੜ ਕੇ ਗਏ ਉਹਨਾਂ ਨੇ ਸਾਰਿਆਂ ਨੂੰ ਕਿੱਥੀਆਂ ਗੱਡੀਆਂ ਵੀ ਜਿਹੜੇ ਅੱਜ ਚੰਗੀਆਂ jobbਾਂ ਤੇ ਆਫੀਸਰ ਬਣ ਗਏ ਉਹ ਸਕੂਲ ਵਿੱਚ ਇੱਕ ਫੰਕਸ਼ਨ ਹੋਣਾ ਸੀ ਮੈਨੂੰ ਯਾਦ ਕੀਤਾ ਗਿਆ ਮੈਂ ਕਹਿੰਦਾ ਆਪਣੇ ਪਿੰਡ ਦੁਆਰਾ ਗਿਆ ਤੇ ਮੈਂ ਘਰ ਵਾਲੀ ਨੂੰ ਝੂਠ ਬੋਲ ਕੇ ਗਿਆ ਵੀ ਮੈਂ ਚੱਲਿਆ ਕਿਤੇ ਹੋਰ ਤੇ ਮੈਂ ਕਹਿੰਦਾ ਮਾਂ ਕੋਲ ਨਹੀਂ ਗਿਆ ਮੈਂ ਸਿੱਧਾ ਸਕੂਲ ਗਿਆ ਸਕੂਲ ਜਾ ਕੇ ਮੈਂ ਉਹ ਫੰਕਸ਼ਨ ਅਟੈਂਡ ਕੀਤਾ ਆਪਣੇ ਪਿੰਡ ਚ ਮੈਨੂੰ ਖੁਸ਼ੀ ਹੋਈ ਮੇਰੇ ਪੁਰਾਣੇ ਯਾਰ ਮਿਲੇ ਮੇਰੇ ਪੁਰਾਣੇ ਦੋਸਤ ਮਿਲੇ ਮੈਂ ਬਸ ਸਟੈਂਡ ਵੱਲ ਜਾ ਰਿਹਾ ਸੀ ਮੈਨੂੰ ਨਹੀਂ ਆਇਆ ਵੀ ਮਹਿਮਾਨ ਨੂੰ ਮਿਲਣਾ ਫਿਰ ਮਨ ਆਇਆ ਵੀ ਇਹ ਜਿਹੜਾ ਘਰ ਹੈ ਵੀ ਤੇ ਮੇਰਾ ਥੋੜੀ ਬਹੁਤ ਜ਼ਮੀਨ ਵੀ ਮੇਰੀ ਹੈ ਵੀ ਪੁੱਛ ਲਾਂ ਚਲੋ ਮਾਂ ਨੂੰ ਲਾਲਚੀ ਹੈ ਨਾ ਮਨ ਲੇਕਿਨ ਮੈਂ ਸੋਚਿਆ ਵੀ ਚਲੋ ਜਾਂਦਾ ਜਾਂਦਾ ਆਪਣੀ ਮਾਂ ਨੂੰ ਇਹ ਪੁੱਛ ਲਈਨੇ ਆ ਵਿੱਕੀ ਕੋ ਜੱਤੀ ਤੇ ਘਰ ਮੜ ਮੋਟਾ ਲੱਖ 2 ਲੱਖ ਦਾ ਜਿੰਨੇ ਦਾ ਵਿਕੇਗਾ ਉਹ ਵੀ ਵੇਚੂਜ ਲਾਂਗੇ ਚਲੋ ਕਹਿੰਦਾ ਮੈਂ ਤੁਰਿਆ ਜਾਂਦਾ ਮੈਂ ਕਿਹਾ ਚਲੋ ਘਰ ਗੇੜਾ ਮਾਰਨੇ ਮੈਂ ਘਰ ਗਿਆ ਨਾ ਜਦੋਂ ਤੇ ਮੇਰਾ ਘਰ ਖੁੱਲਾ ਪਿਆ ਸੀ ਮੈਂ ਵੇਖਾਂ ਵੀ ਬੇਬੇ ਕਿੱਥੇ ਐ ਲੱਭਦਾ ਰਿਹਾ ਨਜੇ ਟੇੜੇ ਤੇ ਸੀ ਨਾ ਇਹਨਾਂ ਨੂੰ ਇੱਕ ਗਵੰਡੀ ਆਇਆ ਉਹ ਆ ਕੇ ਮੈਨੂੰ ਪੁੱਛਦਾ ਸੁਰਿੰਦਰ ਨਾਂ ਉਹਨੇ ਲਿਖਿਆ ਸੁਰਿੰਦਰ ਤੇਰੀ ਮਾਂ ਮਰੀ ਨੂੰ 10 ਦਿਨ ਹੋ ਗਏ

ਕਿ ਪੜ ਲਈਂ ਇਹਦਾ ਉਹ ਗਾਂਡੀ ਚੱਲਿਆ ਗਿਆ ਮੈਂ ਉਥੇ ਮੰਜਾ ਪਿਆ ਸੀ ਮੰਜੇ ਤੇ ਬੈਠ ਗਿਆ ਜੀ ਕਰੇ ਨਾ ਚਿੱਠੀ ਪੜਨ ਨੂੰ ਫਿਰ ਮੈਂ ਕਿਹਾ ਚੱਲ ਪੜ ਲੈਨੇ ਚਿੱਠੀ ਖੋਲੀ ਦੇ ਵਿੱਚ ਲਿਖਿਆ ਸੀ ਪੁੱਤਰ ਜਦੋਂ ਤੂੰ ਇਹ ਚਿੱਠੀ ਪੜੇਂਗਾ ਹੋ ਸਕਦਾ ਮੈਂ ਉਦੋਂ ਤੱਕ ਨਾ ਹੋਵਾਂ ਤਨੀਆ ਵਿੱਚ ਕਿਉਂਕਿ ਮੈਨੂੰ ਮੇਰੀ ਮੌਤ ਨਜ਼ਦੀਕ ਆ ਗਈ ਵੀ ਮੈਂ ਮਰ ਜਾਣਾ ਮੈਂ ਚਿੱਠੀ ਲੈ ਕੇ ਗਵਾਂਡੀਆਂ ਨੂੰ ਦੇ ਚੱਲੀ ਆ ਮੈਨੂੰ ਪਤਾ ਤੂੰ ਪਿੰਡ ਆਉਣਾ ਪ੍ਰੋਗਰਾਮ ਐ ਤੂੰ ਆਏਂਗਾ ਜਰੂਰ ਇਹਨੂੰ ਜਮੈ ਹੋਣਾ ਨਹੀਂ ਉਦੋਂ ਮਰ ਗਈ ਹੋਵਾਂਗੀ ਪੁੱਤਰਾ ਚਿੱਠੀ ਮੈਂ ਦੇ ਚੱਲੀ ਆ ਤੇ ਮੈਂ ਤੇਰੇ ਤੋਂ ਮਾਫੀ ਮੰਗਣੀ ਚਾਹਨੀ ਆ ਵੀ ਮੈਂ ਸਾਰੀ ਜ਼ਿੰਦਗੀ ਤੈਨੂੰ ਤੰਗੀ ਦਿੱਤੀ ਤੇ ਤੇਰੇ ਸਾਹਮਣੇ ਆ ਕੇ ਪਰ ਮੈਂ ਤੈਨੂੰ ਇੱਕ ਜਾਂਦੀ ਵਾਲੀ ਗੱਲ ਦੱਸਣੀ ਚਾਹਨੀ ਆ ਵੀ ਮੇਰੀ ਇੱਕ ਅੱਖ ਨਹੀਂ ਸੀ ਮੇਰੀਆਂ ਦੋਈਸ ਐ ਹਨੀ ਮੈਂ ਵਿਆਹੀ ਆਈ ਸਮੇ ਸੋਣੀ ਵੀ ਸਾਂ ਮੇਰੀਆਂ ਅੱਖਾਂ ਵੀ ਦੋ ਸਨ ਠੀਕ ਸਮੇ ਪੁੱਤਰਾ ਨਿੱਕਾ ਹੁੰਦਾ ਖੇਡਦਾ ਸ ਹੈ ਪਿਆ ਖੇਡਦੇ ਖੇਡਦੇ ਦੇ ਟੱਕਾ ਖੁੱਚ ਵੱਜਿਆ ਤੇਰੀ ਅੱਖ ਨਿਕਲ ਗਈ ਡਾਕਟਰ ਕਹਿੰਦੇ ਟਾਣਾ ਹੋ ਗਿਆ ਤੇਰਾ ਪੁੱਤ ਡਾਕਟਰਾਂ ਨੂੰ ਮੈਂ ਆਖਿਆ ਓਏ ਮੇਰੀ ਅੱਖ ਕੱਢ ਕੇ ਇਹਦੇ ਬਾਦ ਮੈਂ ਪੁੱਤਰਾ ਇਸ ਕਰਕੇ ਕਹਾਣੀ ਬਣ ਗਈ ਮੈਂ ਇੱਕ ਅੱਖ ਤਾੜਾਈ ਕਿ ਮੇਰਾ ਪੁੱਤਰ ਦੀਆਂ ਦੋ ਅੱਖਾਂ ਰਹਿਣੀਆਂ ਚਾਹੀਦੀਆਂ ਮੈਂ ਮੈਂ ਮਨਹੂਸ ਨਹੀਂ ਮੈਂ ਬੱਦਸੂਰਤ ਨਹੀਂ ਸਾਂ ਮੈਂ ਆਪਣੇ ਪੁੱਤਰ ਨੂੰ ਸੋਹਣਾ ਬਣਾਉਣ ਲਈ ਆਪ ਬੱਦਸੂਰਤ ਬਣ ਗਈ ਸਾਂ ਮੇਰੀ ਇੱਕ ਅੱਖ ਨਹੀਂ ਜਿਹੜੀ ਤੇਰੇ ਅੱਖਾਂ ਨਾਲ ਲੱਗੀ ਹੋਈ ਇਹ ਮੇਰੀ ਇਹਦਾ ਇਹ ਗੱਲ ਜਦੋਂ ਮੇਰੀ ਮਾਂ ਨੇ ਲਿਖੀ ਮੈਂ ਬੜੀ ਮੇਰੀ ਭੁੱਬ ਨਿਕਲ ਗਈ ਫੇਰ ਆਖਿਓ ਮਾਂ ਮੈਂ ਕੀ ਕਰਦਾ ਰਿਹਾ ساری ਜ਼ਿੰਦਗੀ ਤੇਰੇ ਨਾਲ ਥੱਕੇ ਮਾਰਦਾ ਰਿਹਾ ਤੈਨੂੰ ਘਰੋਂ ਕੱਢਦਾ ਰਿਹਾ ਮੇਰੀਆਂ ਅੱਖਾਂ ਦੇ ਸਾਹਮਣੇ ਨਾ ਆ ਤੇ ਮੈਂ ਕੀ ਕਰਦਾ ਰਿਹਾ ਪਰ ਧੰਨੋ ਮਾਂ ਜਿਨਾਂ ਆਖਿਆ ਮੇਰਾ ਪੁੱਤਰ ਦੁਨੀਆ ਵੇਖੇ ਮਾਂ ਮੇਰੀਆ ਇੱਕ ਅੱਖ ਤੇਰੀ ਸੀ ਤੂੰ ਪਹਿਲਾਂ ਕਿਉਂ ਨਾ ਦੱਸਿਆ ਮੈਂ ਮੂਰਖ ساری ਜ਼ਿੰਦਗੀ ਕੀ ਕਹਿੰਦਾ ਰਹਾ ਮਾਂ ਨੂੰ ਹੁਣ ਹੁਣ ਵੇਖੋ ਕੀ ਬਣਦਾ ਪਛਤਾਇਆ ਤੇ ਜੇ ਆਪ ਆਪਣੀ ਮਾਂ ਸੇ ਪਿਆਰ ਕਰਤੇ ਹੋ ਤੋ ਵੀਡੀਓ ਕੋ ਲਾਈਕ ਐਂਡ ਚੈਨਲ ਕੋ ਸਬਸਕ੍ਰਾਈਬ ਕਰਦੇ